ਪਿਛਲੇ ਦਿਨੀ ਮੌਸਮ ਵਿਭਾਗ ਦਾ ਅਲਰਟ ਹੋਣ ਕਰਕੇ ਅੱਜ ਮੌਸਮ ਮਿਜਾਜ ਉਸ ਵੇਲੇ ਵਿਗੜ ਗਿਆ ਜਦ ਦੁਪਹਿਰ 2 ਕੁ ਵਜੇ ਅਸਮਾਨ ਦੇ ਵਿੱਚ ਹਨੇਰਾ ਛਾ ਗਿਆ ਤਾਂ ਇੱਕਦਮ ਬਿਜਲੀ ਦੀ ਖਟਖਟਾਹਟ ਨਾਲ ਅਸਮਾਨੀ ਬਿਜਲੀ ਦਿਖਾਈ ਦਿੱਤੀ। ਅਮਰ ਸਿੰਘ ਪੁੱਤਰ ਗਮਦੂਰ ਸਿੰਘ ਵਾਸੀ ਕੋਠੇ ਅਮਾਨਗੜ੍ਹ ਜ਼ਿਲ੍ਹਾ sri muktsar sahib ਦੀ ਖੜੀ ਕਣਕ ਦੀ ਫਸਲ ਦੇ ਉੱਪਰ ਡਿੱਗੀ ਤਾਂ ਕਣਕ ਵਿੱਚੋਂ ਲਾਟਾਂ ਨਿਕਲ ਗਈਆਂ। ਜਦ ਨੇੜੇ ਚੱਲ ਰਹੀ ਤੂੜੀ ਵਾਲੀ ਮਸ਼ੀਨ ਦੇ ਮਾਲਕਾਂ ਨੇ ਖੇਤ ਵਿੱਚ ਲੱਗੀ ਅੱਗ ਦੇਖ ਕੇ ਖੇਤ ਮਾਲਕ ਨੂੰ ਫੋਨ ਕਰਕੇ ਦੱਸਿਆ ਤਾਂ ਪਿੰਡ ਦੇ ਗੁਰਦੁਆਰਾ ਸਾਹਿਬ ਵਿੱਚ ਅਨਾਉਂਸਮੈਂਟ ਕਰਵਾ ਦਿੱਤੀ। ਕਿਸਾਨਾਂ ਨੇ ਇਕੱਠੇ ਹੋ ਕੇ ਬੜੀ ਜਦੋਜਹਿਦ ਨਾਲ ਅੱਗ ਉੱਤੇ ਕਾਬੂ ਪਾਇਆ। ਇਹ ਘਟਨਾ ਦੁਪਹਿਰ 2 ਕੁ ਵਜੇ ਦੀ ਹੈ ਤੇ ਜਾਣਦੇ ਹਾਂ ਪੀੜਤ ਕਿਸਾਨ ਵੱਲੋਂ ਕੀ ਕਿਹਾ ਗਿਆ ਇਸ ਮਾਮਲੇ ਵਿੱਚ।
ਅਮਰ ਸਿੰਘ ਜੀ, ਸਨ of Gamdoor Singh.
ਪਿੰਡ ਕਿਹੜਾ ਹੈ?
ਕੋਠੀ ਅਮਨਗੜ੍ਹ ਜੀ, ਪਿੰਡ ਮੱਲਣ।
ਕੀ ਕਾਰਨ ਕਰਕੇ ਅੱਗ ਲੱਗੀ ਹੈ?
ਇਹ ਜੀ ਬਿਜਲੀ ਡਿੱਗਣ ਦੇ ਕਾਰਨ ਅੱਗ ਲੱਗੀ ਤੇ ਸਾਨੂੰ ਤਾਂ ਘਰੇ ਜਦੋਂ ਫੋਨ ਗਿਆ ਉਦੋਂ ਤਾਂ ਬਹੁਤ ਦੁਨੀਆ ਇਕੱਠੀ ਹੋ ਗਈ ਸੀਗੀ ਇੱਥੇ ਜੀ। ਟਰੈਕਟਰ ਹੋ ਗਏ 10-15 ਇਕੱਠੇ ਜੀ, 100 150 200 250 ਬੰਦਾ ਇਕੱਠਾ ਹੋ ਗਿਆ ਸੀ। ਬੁਝਾ ਲਈ, ਜਿਸ ਕਰਕੇ ਬਚਤ ਹੋ ਗਈ ਤੇ ਨਹੀਂ ਤਾਂ ਬਹੁਤ ਬੁਰਾ ਨੁਕਸਾਨ ਹੋਣਾ ਸੀਗਾ ਜੀ।
ਅਸਮਾਨੀ ਬਿਜਲੀ ਨਾਲ ਹੋਇਆ ਹੈ?
ਹਾਂਜੀ, ਅਸਮਾਨੀ ਬਿਜਲੀ ਡਿੱਗਣ ਕਾਰਨ।
ਇਹ ਕੁਦਰਤ ਨੇ ਬੁਝਾਈ ਹੈ ਤੇ ਕੁਦਰਤ ਨੇ
ਤੇ ਬਚਾ ਤੇ ਕੋਈ ਨੇ ਲਾਈ
ਕਿੰਨਾ
ਲਾਈ ਸੀ।
ਸੀ।
ਕਿੰਨਾ ਕੁ ਨੁਕਸਾਨ ਹੋ ਗਿਆ?
1.5 ਕਿੱਲੇ ਦਾ ਨੁਕਸਾਨ ਹੋ ਗਿਆ ਜੀ ਤੇ ਜਿੱਥੋਂ ਤੱਕ ਬਚਿਆ ਹੋਇਆ।
ਅੱਛਾ, ਤੇ ਕੀ ਮੰਗ ਕਰਦੇ ਹੋ?
ਹਾਂਜੀ। ਬਸ ਜੀ ਜੋ ਹੁਣ ਸਰਕਾਰ ਦੇ ਸਕਦੀ ਹੈ ਸਾਨੂੰ, ਜਿੰਨਾ ਵੀ ਆ ਵੇਖ ਸਕਦੇ ਆ ਆਪਦਾ ਆ ਕੇ ਮੌਕਾ ਪਾਉਂਦੀ।
ਜੋ ਸਰਕਾਰ ਦਾ ਬਣਦਾ ਮੁਆਵਜ਼ਾ ਹੱਕ ਆ, ਉਹ ਦਿੱਤਾ ਜਾਵੇ।
ਸਾਂਝੀ ਸੋਚ ਟੀਵੀ ਦੇ ਲਈ ਜ਼ਿਲ੍ਹਾ sri muktsar sahib ਤੋਂ ਤਰਸੇਮ ਢੋਡੀ ਦੀ ਰਿਪੋਰਟ।